ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਬਹੁਤ ਹੀ ਸਤਿਕਾਰਯੋਗ ਕਿਸਾਨ ਸਾਥੀਓ, ਮੈਂ ਡਾਕਟਰ ਅਮਰੀਕ ਸਿੰਘ, ਮੁੱਖ ਖੇਤੀਬਾੜੀ ਅਫਸਰ ਗੁਰਦਾਸਪੁਰ। ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਅਸੀਂ ਵੱਖ-ਵੱਖ ਸਮੇਂ ਤੇ ਵੱਖ-ਵੱਖ ਵਿਸ਼ਿਆਂ ਨਾਲ ਸੰਬੰਧਿਤ ਤਕਨੀਕੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਦੇ ਰਹਿੰਦੇ ਹਾਂ, ਤਾਂ ਜੋ ਤਕਨੀਕੀ ਜਾਣਕਾਰੀ ਤੁਸੀਂ ਆਪਣੀ ਖੇਤੀ ਵਿੱਚ ਲਾਗੂ ਕਰਕੇ ਆਪਣੀ ਖੇਤੀ ਲਾਗਤ ਖਰਚੇ ਘਟਾ ਸਕੋ ਤੇ ਆਪਣੀ ਆਮਦਨ ਦੇ ਵਿੱਚ ਵਾਧਾ ਕਰ ਸਕੋ। ਜਿਵੇਂ ਕਿ ਤੁਸੀਂ ਦੇਖ ਰਹੇ ਹੋ ਕਿ ਝੋਨੇ ਦੀ ਫਸਲ ਜਿਹੜੀ ਹੈ ਇਸ ਵੇਲੇ ਬਹੁਤ ਹੀ ਵਧੀਆ। ਪਿਛਲੇ ਦਿਨੀਂ ਜੋ ਬਰਸਾਤਾਂ ਹੋਈਆਂ, ਉਸ ਨੇ ਇਸ ਦੇ ਉੱਤੇ ਨਿਖਾਰ ਹੋਰ ਲਿਆਤਾ। ਯੂਰੀਆ ਖਾਦ ਪਾਉਣ ਦਾ ਕੰਮ ਵੀ ਤਕਰੀਬਨ ਖਤਮ ਹੋ ਚੁੱਕਾ। ਇਸ ਵਾਰ ਕੁਛ ਯੂਰੀਆ ਦੀ ਕਮੀ ਮਹਿਸੂਸ ਕੀਤੀ ਗਈ, ਜਿਸ ਕਾਰਨ ਕਈ ਕਿਸਾਨਾਂ ਨੂੰ ਤੀਜੀ ਡੋਜ਼ ਪਾਉਣ ਦਾ ਮੌਕਾ ਨਹੀਂ ਮਿਲਿਆ। ਸੋ ਕਿਸਾਨ ਵੀਰੋ, ਪੰਜਾਬ ਖੇਤੀਬਾੜੀ ਯੂਨੀਵਰਸਿਟੀ ਵੱਲੋਂ 90 ਕਿਲੋ ਯੂਰੀਆ ਸਿਫਾਰਿਸ਼ ਕੀਤੀ ਜਾਂਦੀ ਹੈ, ਜਿਹੜੀ ਕਿ ਤਿੰਨ ਡੋਜ਼ ਦੇ ਵਿੱਚ, ਤਿੰਨ ਕਿਸ਼ਤਾਂ ਦੇ ਵਿੱਚ ਪਾਈ ਜਾਣੀ ਹੁੰਦੀ ਹੈ। ਉਸ ਦੇ ਵਿੱਚ ਤਕਰੀਬਨ ਅਸੀਂ 7ਵੇਂ, 21ਵੇਂ, 42ਵੇਂ ਦਿਨ ਜਿਹੜੀ ਆ ਉਹ ਪਾਉਂਦੇ ਹਾਂ। ਪਰ ਆਮ ਕਰਕੇ ਦੇਖਿਆ ਗਿਆ ਕਿ ਕਿਸਾਨ ਵੀਰ 25 ਤੋਂ 30 ਦਿਨਾਂ ਦੇ ਵਿੱਚ ਵਿੱਚ ਸਾਰੀ ਦੀ ਸਾਰੀ ਖਾਦ ਜਿਹੜੀ ਮੁਕਾ ਦਿੰਦੇ ਆ ਲਵਾਈ ਤੋਂ ਬਾਅਦ। ਸੋ ਇਸ ਦੇ ਨਾਲ ਇੱਕ ਤਾਂ ਯੂਰੀਆ ਖਾਦ ਦੀ ਵੇਸਟੇਜ ਬਹੁਤ ਜਾਂਦੀ ਹੈ, ਕਾਰਜ ਕੁਸ਼ਲ ਤੇ ਫਰਕ ਪੈਂਦਾ ਤੇ ਫਾਇਦਾ ਬਹੁਤ ਘੱਟ ਹੁੰਦਾ। ਸੋ ਇਸ ਵਾਰੇ ਜਿਸ ਤਰ੍ਹਾਂ ਆਪਾਂ ਦੇਖ ਰਹੇ ਹਾਂ ਕਿ ਝੋਨੇ ਦੀ ਫਸਲ ਬਹੁਤ ਹੀ ਵਧੀਆ ਵਾ, ਅਜੇ ਵੀ ਕੁਝ ਕਿਸਾਨ ਮੰਗ ਕਰ ਰਹੇ ਆ ਕਿ ਯੂਰੀਆ ਖਾਦ ਦੀ ਵਰਤੋਂ ਕਰਨੀ ਆ। ਕਿਸਾਨ ਵੀਰੋ, ਇਸ ਵੇਲੇ ਆਪਾਂ ਜੇਕਰ ਅਸੀਂ ਦੋ ਦੋ ਬੋਰੀਆਂ ਦੋ ਵਾਰੀ ਪਾਈ ਜਾ ਚੁੱਕੀ ਆ, ਤਾਂ ਝੋਨੇ ਦੀ ਫਸਲ ਨੂੰ ਇਸ ਵੇਲੇ ਕਿਸੇ ਵੀ ਹੋਰ ਯੂਰੀਆ ਦੀ ਖਾਦ ਦੀ ਲੋੜ ਨਹੀਂ ਹੈਗੀ, ਕਿਉਂਕਿ ਫਸਲ ਇਸ ਵੇਲੇ ਬਹੁਤ ਵਧੀਆ, ਬਾਰਿਸ਼ ਬਹੁਤ ਵਧੀਆ ਹੋਈ ਹੈ ਤੇ ਫਸਲ ਵੀ ਬਹੁਤ ਵਧੀਆ। ਸੋ ਇਸ ਵੇਲੇ ਜੇਕਰ ਕਿਸੇ ਕਿਸਾਨ ਵੀਰ ਨੂੰ ਇਹ ਲੱਗਦਾ ਕਿ ਮੇਰੀ ਫਸਲ ਕੁਛ ਢਿੱਲੀ ਆ, ਤਾਂ ਉੱਥੇ ਸਾਡੇ ਕੋਲ ਬਦਲ ਇੱਕ ਹੋਰ ਹੈਗਾ, ਜਿਹਦੀ ਵਰਤੋਂ ਕਰਕੇ ਅਸੀਂ ਨਾਈਟ੍ਰੋਜਨ ਦੀ ਪੂਰਤੀ ਕਰ ਸਕਦੇ ਹਾਂ। ਉਹਦੇ ਵਿੱਚ ਨੈਨੋ ਯੂਰੀਆ ਹਰ ਇੱਕ ਘਰ ਵਿੱਚ ਪਈ ਆ, ਜਿਹੜੀ ਕਿ 20% ਆ। ਪਹਿਲਾਂ 4% ਸੀਗੀ, ਉਹ ਕੁਛ ਦਾ ਅਸਰ ਜਿਹੜਾ ਘੱਟ ਸੀ। ਹੁਣ 20% ਜਿਹੜੀ ਆ ਉਹ ਨੈਨੋ ਯੂਰੀਆ ਘਰਾਂ ਦੇ ਵਿੱਚ ਪਈ ਆ।
ਉਸ ਦੇ ਵਿੱਚ ਨੈਨੋ ਯੂਰੀਆ ਦੇ ਨਾਲ ਜੇਕਰ ਅਸੀਂ ਇੱਕ ਪੈਕਟ 19-19 ਦਾ ਪਾ ਕੇ ਛਿੜਕਾਅ ਕਰ ਦਈਏ ਤਾਂ ਸਾਡਾ ਬਹੁਤ ਸਾਰਾ ਜਿਹੜਾ ਵਾ ਮਸਲਾ ਜਿਹੜਾ ਹੱਲ ਹੋ ਜਾਏਗਾ। ਸੋ ਕਿਸਾਨ ਵੀਰੋ, ਬਹੁਤੀ ਦੌੜਨ ਦੀ ਲੋੜ ਨਹੀਂ ਹੈ ਕਿ ਯੂਰੀਆ ਮੈਨੂੰ ਚਾਹੀਦੀ ਆ। ਆਪਾਂ ਤਾਂ ਨਾਈਟ੍ਰੋਜਨ ਤੱਤ ਜਿਹੜਾ ਪੂਰਾ ਕਰਨਾ ਵਾ। ਜੇਕਰ ਅਸੀਂ ਇੱਕ ਸਪਰੇਅ, ਸੋ ਮੈਂ ਦੁਬਾਰਾ ਸਾਰੇ ਕਿਸਾਨ ਵੀਰਾਂ ਨੂੰ ਬੇਨਤੀ ਕਰਦਾ ਕਿ ਜੇਕਰ ਦੋ ਕਿਸ਼ਤਾਂ ਦੇ ਵਿੱਚ ਦੋ ਬੈਗ ਯੂਰੀਆ ਦੀ ਵਰਤ ਲਏ ਗਏ ਨੇ ਪ੍ਰਤੀ ਏਕੜ ਦੇ ਹਿਸਾਬ ਨਾਲ, ਤਾਂ ਹੁਣ ਸਾਨੂੰ ਪਾਉਣ ਦੀ ਲੋੜ ਨਹੀਂ ਆ। ਉੱਥੇ ਅਸੀਂ ਨੈਨੋ ਯੂਰੀਆ ਪਲੱਸ 19-19 ਦੀ ਕਿਲੋ ਦੀ ਪੈਕਿੰਗ ਜਿਹੜੀ ਹੈ, ਉਹਨੂੰ ਆਪਾਂ ਘੋਲ ਕੇ 100 ਲੀਟਰ ਪਾਣੀ ਵਿੱਚ ਛਿੜਕਾਅ ਕਰ ਦਈਏ ਤਾਂ ਮਸਲਾ ਹੱਲ ਹੋ ਜਾਏਗਾ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।